ਗੱਲ ਐਵਾਂ, ਜੇ ਕੋਈ ਆਪਣੇ ਖਿਲਾਫ ਚੱਲੂ, ਬਚਦਾ ਉਹ ਨਹੀਂ ਹੈਗਾ। ਜੇ ਕੋਈ ਆਪਣੇ ਤੇ ਅਟੈਕ ਕਰਾਊ, ਬਚਦਾ ਉਹ ਨਹੀਂ ਹੈਗਾ। ਇਹ ਵੀ ਗੱਲ ਕਲੀਅਰ ਆ। ਜੇ ਕੋਈ ਆਪਣਾ ਘਰ ਉਜਾੜਨਾ ਸੋਚੂ, ਉਜਾੜਾਂਗੇ ਉਹਦਾ।
Hello hello.
ਤੂੰ ਕਿੱਡਾ ਗੰਦ ਪਾਇਆ ਫੋਨ ਤੇ, ਫੋਨ ਕਿਹੜੇ ਕੰਮ ਨੂੰ ਲਾਉਣ ਦਿਆ?
ਚੈਨਲ ਤੁਹਾਡਾ ਹੀ ਆ।
ਦੱਸ।
ਤੁਸੀਂ ਇੱਕ ਗੱਲ ਦੱਸੋ, ਕਿਹਨੇ ਕੀਤਾ?
ਸ ਨੰਬਰ ਕਿੱਥੋਂ ਲਿਆ, ਦੱਸ।
ਉਹ ਕਾਰਵਾਈ ਪਾ ਦੇਣੀ ਆ ਮੈਂ ਗਿਆ ਯਾਰ।
ਦਿਨੇ ਦਾ ਕੋਈ ਟੈਲੀਫੋਨ।
ਓ ਤੇਰੇ ਯਾਰ ਨੂੰ ਪਤਲੀਏ ਨਾਰੇ ਛੂਟ ਦਾ ਆਰਡਰ ਹੋ ਗਿਆ ਨਹੀਂ। ਓ ਤੇਰੇ ਯਾਰ ਨੂੰ ਪਤਲੀਏ ਨਾਰੇ ਓ ਛੂਟ ਦਾ ਆਰਡਰ ਹੋ ਗਿਆ ਨਹੀਂ। ਓ ਤੇਰੇ ਤੇਰਾ ਲੱਕ ਖਾਂਦਾ ਝੂਟੇ ਨਹੀਂ, ਲੱਕ ਟੁਨੂ ਟੁਨੂ ਰੱਖ ਕੇ ਵੀ ਤਾਂ ਭਰੋਸਾ ਹੀ ਨਹੀਂ। ਲੱਕ ਵੀ ਤਾਂ ਖਾਂਦਾ ਦਾ ਟੁਨੂ ਟੁਨੂ ਨਹੀਂ, ਤੇਰੇ ਕਰਕੇ ਵੀ ਤਾਂ ਝੂਟੇ ਹੀ ਖਾਂਦਾ ਨਹੀਂ, ਲੱਕ ਵੀ ਤਾਂ ਟੁਨੂ ਟੁਨੂ ਖਾਂਦਾ ਜੀ। ਜੀ ਭੈਣ, ਭੈਣ ਮੇਰੀਏ, ਗੋਪੀ ਕਿਸੇ ਨਾਲ ਨਹੀਂ ਗੱਲ ਨਹੀਂ ਕਰਦਾ ਦਾ ਟੈਨਸ਼ਨ ਕਾਤੋਂ ਲੈਣੀ? ਦੱਸ ਦੇਣਾ ਤੈਨੂੰ ਮੈਂ, ਠੀਕ ਆ ਨਾ? ਐਮ ਸੌਰੀ ਰੀ ਮੇਰੇ ਵੱਲੋਂ। ਸਾਡੇ ਕਰਕੇ ਹੀ ਤਾਂ ਰਹਿੰਦੀ ਆ ਤਾਂ ਨਹੀਂ ਆਪ ਨਹੀਂ ਆਪਣੀ ਸੋਹਣੀਆਂ ਨਹੀਂ, ਪੈਰਾ ਵੀ ਤਾਂ ਲਾ ਕੇ ਤਾਂ ਨਹੀਂ ਸਾਨੂੰ ਹੀ ਤਾਂ ਛੱਡ ਜਾਂਦੀਆਂ ਤਾਂ ਵਿਛੋੜੇ ਹੀ ਨਹੀਂ। ਤੇਰੇ ਕਰਕੇ ਹੀ ਤਾਂ ਸੋਹਣੀਏ ਪੈਰਾ ਵੀ ਤਾਂ ਲਾ ਕੇ ਨਹੀਂ ਰੱਖਦਾ ਵੀ ਨਹੀਂ ਵਰਗੀ ਉਹ ਸਾਡਾ ਕੀ ਰਾਹ ਮੱਲਣਗੇ, ਜਿਨ੍ਹਾਂ ਦੀ ਚਾਲ ਜਨਾਨੀ ਵਰਗੀ ਉਹ ਸਾਡਾ ਕੀ ਰਾਹ ਮੱਲਣਗੇ। ਬੋਲ ਦਿੰਦੇ ਆ। ਆ ਬਿਨਾਂ ਗੱਲ ਤੋਂ, ਆ ਬਿਨਾਂ ਗੱਲ ਤੋਂ ਤਾਨੇ ਨਾ ਨਹੀਂ ਸਰਪੰਚ ਨੂੰ ਨਾ ਮਾਰ ਕੁੜੇ। ਆ ਬਿਨਾਂ ਗੱਲ ਤੋਂ ਆ।
ਚੱਲ ਵੀ ਸੋਨੂੰ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰਾਂ ਨੂੰ। ਜੱਟ ਦੀਆਂ ਵੀ ਤਾਂ ਤਿੰਨ ਸਹੇਲੀਆਂ ਤੇ ਨਹੀਂ, ਘੋੜੀਆਂ ਵੀ ਤਾਂ ਰੱਖਦਾ ਤੇ ਠੋਕ ਕੇ ਵੀ ਤੇ ਸਾਨੂੰ ਵੀ ਤਾਂ ਰੱਖਣੇ ਪੈਂਦੇ ਆ ਤੇ ਇਸ਼ਕ ਵੀ ਤਾਂ ਲਨੀ ਨੀ ਪੁੱਤ ਬਦਮਾਸ਼ੀ ਲਨੀ ਨੀ ਬਦਮਾਸ਼ੀ ਲਨੀ ਨੀ ਪੁੱਤ ਬਦਮਾਸ਼ੀ। ਹਾਂ, ਐਸ਼ ਨੂੰ ਵੀ ਤਾਂ ਭਾਬੀ ਨੂੰ ਵੀ ਤਾਂ ਮੇਰੇ ਵੱਲੋਂ ਤਾਂ ਦਿਲੋਂ ਪਿਆਰ ਵਾ। ਤੇ ਜੇ ਬਾਹਰ ਵੀ ਤਾਂ ਚਲੇ ਚੱਲੀ ਆ ਤੇ ਕੈਨੇਡਾ ਵੀ ਤਾਂ ਚੱਲ ਚੱਲੀ ਆ ਤੇ ਕਾਕੇ ਦਾ ਤੇ ਕੀ ਬਣੂਗਾ ਤੇ ਭਰਾ ਦਾ ਵੀ ਤਾਂ। ਓ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਤੇ ਮੋਨਕਾ ਨੂੰ ਵੀ ਤਾਂ ਪਿਆਰ ਜੇ ਤਾਂ ਕਰਦਾ ਰਹਿੰਦਾ ਨਹੀਂ, ਇਸ਼ਕ ਵੀ ਤਾਂ ਲਾ ਜਾਂਦੀ ਹੈ ਤਾਂ ਰੋਜ਼ ਤਾਂ ਸਾਨੂੰ ਹੀ ਤਾਂ ਛੱਡਣੀ ਪੈਂਦੀ ਹੈ ਤਾਂ ਉਸ ਟਾਈਮ ਨੂੰ ਤਾਂ ਮਾੜੇ ਤਾਂ ਦਿਨ ਵੀ ਤਾਂ ਚੱਲਦੇ ਰਹਿੰਦੇ ਆ। ਤਾਂ ਮੋਨਕਾ ਤੇ ਜੇ ਗੱਲ ਕਰਨੀ ਹੈ ਤੇ ਕਰ। ਪਿਆਰ ਕਰਦਾ ਤੈਨੂੰ ਸੱਚਾ ਤੇ ਠੀਕ ਹੈ ਨਾ? Love you too, miss you.
ਬਾਏ। ਤੇ ਆਪਾਂ ਤੇ ਬਈ ਮੁੰਡਾ ਕੁੱਟਿਆ ਕੋਈ, ਦੱਸ ਦਿੰਨੇ।
ਤੇ ਕੁੱਟਿਆ ਕਾਹਤੋਂ ਉਸਤਾਦ?
ਮੁੰਡ ਪਾੜ ਦਾਂਗੇ।
ਕੁੱਟਿਆ ਕਾਹਤੋਂ?
ਜਾਣ ਜਾਣ ਕੇ ਪੰਗੇ ਲੈਂਦੇ ਸੀ।
ਦਾਤੀਆਂ ਧੂੜਾ ਪਿਆ।
ਤੂੜਾਂ ਡਾਤੀਆਂ ਆਪਾਂ ਤੇ। ਏ ਮਿੱਠੀ ਏ ਨੀ ਤਵਾਲੀਏ, ਚਿੱਟੀਏ ਨੀ ਨੀ ਤਦੀਏ ਕਾਲੀਏ, ਇਹ ਨੀ ਗੱਲਾਂ ਨਦੀ। ਕਾਕਾ ਕਾ ਜੇ ਸਹੇਲੀ ਨੂੰ ਛੇੜਿਆ ਹੀ ਆ ਤੇ ਪ- ਕੰਮ ਮਹਿੰਗਾ ਪੈਣਾ ਈ। ਹਿਸਾਬ ਲਾ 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 ਸਾਰੇ ਖੜੇ ਆ ਨਾਲ ਅਸੀਂ, ਭਰਾ ਵਾ ਮੇਰਾ, ਜਿੱਥੇ ਦਾ ਆਉਣਾ ਤੇ ਆ ਜਾਓ, ਦੱਸ ਦਊਂ ਤੈਨੂੰ ਮੈਂ ਬਈ।